ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਬਈ ਐ ਮੰਨ ਲਓ ਟੌਪ ਦੀਆਂ ਨੇ, ਦੋ ਤਾਂ ਤਾਜ਼ੀਆਂ ਸੂਈਆਂ ਨੇ ਤੇ ਇੱਕ ਹਜੇ ਗੱਭਣ, ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਵਧੀਆ ਚੱਲਦਾ ਬਾਈ ਆਪਣਾ, ਮਾਲ ਪੰਜ ਮਿੰਟਾਂ 'ਚ ਹੀ ਵਿਕ ਜਾਂਦਾ।
ਤੇ ਰੇਟ ਵੀ ਆਪਣੇ ਜਾਇਜ਼ ਹੁੰਦੇ ਤੇ ਹੂੰ ਰੇਟ ਐਤਕੀ ਵੀ ਜਾਇਜ਼ ਹੀ ਹੋਣਗੇ ਬਾਈ?
ਹਾਂ, ਜਾਇਜ਼ ਜਾਂਦੇ ਆ, ਬਾਕੀ ਮਾਲ ਆਪਣਾ ਸਾਫ ਸੁਥਰਾ ਹੁੰਦਾ ਬਾਈ। ਜਮਾ ਜਾਇਜ਼ ਬਾਈ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ ਕਿਹੜਾ?
ਨੇੜੇ ਵੀਰੇ ਆਪਾਂ ਨੌਂ ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਤੇ ਅੱਠ ਕਿਲੋਮੀਟਰ ਤਪਾ ਰਹਿ ਜਾਂਦਾ।
ਹੂੰ ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਇਧਰੋਂ ਸਟਾਰਟ ਕਰ ਦਈਏ ਬਾਈ।
ਹਾਂ ਬਾਈ।
ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਹੈ ਜਮਾ ਰਹੇ ਨਾ, ਮੂੰਹੋਂ ਚਾਰ ਦੰਦ ਆ।
ਠੀਕ ਹੈ, ਮੂੰਹੋਂ ਚਾਰ ਦੰਦ ਦਾ, ਦੂਜਾ ਸੂਆ ਓਰੀਜਨਲ ਸੂਈ ਆ।
ਹਾਂ, ਕਹਿ ਦੇਣ ਦੀ ਗੱਲ ਨਹੀਂ ਬਾਈ, ਪਿਓਰ ਜਮਾ ਚਾਰ ਦੰਦ ਵਾਲਾ, ਦੰਦ ਪੱਟ ਕੇ ਦੇਖ ਲੈ ਭਲਾ।
ਠੀਕ ਆ। ਤੇ
ਤੇ ਬਾਕੀ ਕੱਦ ਦਿਖਾ ਦੇ, ਕੱਦ ਤਾਂ ਲੇਖੇ ਮੁੱਕੇ ਪਿਆ ਬੱਚੀ ਦੇ।
ਕੱਦ ਤਾਂ ਮੈਂ ਕਹਿਣਾ ਬਾਈ ਲੇਖਾ ਹੀ ਮੁੱਕਿਆ ਪਿਆ, ਐਡਾ ਕੱਦ ਤਾਂ।
ਤੇ ਲੰਮੀ ਲੰਮੀ ਦੇਖ ਲੈ ਬਾਈ, ਪੇਕਅਪ 'ਚ ਜਾਊਗੀ, ਹੱਥੀ 'ਚ ਨਹੀਂ ਬੈਠ ਜਾਂਦੀ।
ਹੂੰ ਸਹੀ ਗੱਲ ਆ ਬਾਈ। ਤੇ ਬਾਈ
ਹਾਂ, ਬਾਕੀ ਲੇਵਾ ਲੂਆ ਦਿਖਾ ਦੇ ਬੱਚੀ ਆ ਤੇ ਠੰਡੀ ਤੇ ਥਣ ਦਿਖਾ ਦੇ ਲੈ।
ਹੂੰ ਤੇ ਬਾਈ ਅੱਜ ਸੂਈ ਨੂੰ ਕਿਹੜਾ ਦਿਨ ਆ ਵੈਸੇ?
ਲੈ, ਰਾਤ ਹੀ ਸੂਈ ਆ ਬਾਈ, ਸਵੇਰੇ ਤਿੰਨ ਕੁ ਵਜੇ ਸੂਈ ਆ।
ਠੀਕ ਆ। ਕਿੰਨਾ ਕੁ ਬੋਲਾ ਕੱਢਤਾ ਹੁਣ?
ਅੱਠ ਕਿਲੋ ਬੋਲਾ ਦਾ ਕੱਢਤਾ ਬਾਈ, ਜਮਾ ਓਕੇ ਆ ਬਾਈ, ਗਾਰੰਟੀ ਆਪਣੀ ਜੇਰ ਦਾ ਫੁੱਲ।
ਜੇਰ ਵਗੈਰਾ ਡਾਨਾ। ਤੇ ਬੱਚਾ ਬਾਈ ਕੀ ਦੇਗੀ?
ਇਹ ਬੱਚਾ ਦੇਤਾ ਬਾਈ।
ਬੱਚਾ ਕਰਮ ਵਾਲੇ ਨੇ ਬੱਚਾ ਦੇਤਾ, ਬੱਚੇ ਚੰਗੇ ਪਾਉਂਦੀ ਆ ਨਾ।
ਹਾਂ, ਬਾਕੀ ਬੈੜ ਵਾਲੀ ਚੰਗੀ ਆ ਬਾਈ, ਬੈੜ ਦਾ ਅੰਤੀ ਮੁੱਕਿਆ ਪਿਆ ਜਿੰਦ ਜਾਣ ਵਾਲੀ ਤੇ।
ਮੈਂ ਕਹਿਣਾ ਬਾਈ ਕਿਆ ਬਾਤ ਆ, ਲੰਮੀ ਦੇਖੋ ਯਾਰ।
ਹਾਂ ਬਾਈ, ਛੱਬੀ ਸਤਾਈ ਕਿਲੋ ਦੁੱਧ ਬੱਚੀ ਨੂੰ ਕਿਧਰੇ ਗਿਆ ਨਹੀਂ।
ਹੂੰ ਠੀਕ ਆ,
ਜੇ ਚੰਗੀ ਕੇਅਰ ਵਾਲਾ ਬੰਦਾ ਹੋਇਆ ਤੀਹ ਕਿਲੋ ਦੁੱਧ ਵੀ ਲੈ ਲੂ ਬੰਦਾ।
ਠੀਕ ਆ।
ਫਾਰਮ ਵਾਲੀ ਬੱਚੀ ਆ ਬਾਈ, ਐ ਨਹੀਂ ਬਾਈ।
ਬਾਕੀ ਨਾ ਮੈਂ ਕਹਿਣਾ ਯਾਰ ਬਰੀਕੀ ਵਾਲਾ ਅੰਗ ਆ ਵੈੜ ਹਨਾ, ਦਸ ਦਾ ਕੱਲਾ ਕੱਲਾ ਅੰਗ ਮੂੰਹੋਂ ਬੋਲਦਾ ਜੇ ਗੱਲ ਕਰੀਏ ਤਾਂ।
ਹਾਂ ਹਾਂ,
ਪਲੀ ਵੀ ਦੇਖੋ ਬਾਈ, ਮੈਂ ਕਹਿਣਾ ਐਡੀ ਵੱਡੀ ਤਾਂ ਕੋਈ ਟਾਮ ਹੀ ਹੋ ਜਾਂਦੀ ਆ ਹਨਾ।
ਮੈਂ ਕਿਹਾ ਬਾਈ ਤਾਂ ਵੀ ਜੰਮੂ ਕੋਈ ਐਡੀ।
ਹੂੰ
ਬਾਕੀ ਭਲੀ ਜਿੰਦ ਜਾਨ ਤੇ ਥਣ ਦਿਖਾ ਦੇ ਬਾਈ।
ਜਿੰਦ ਜਾਨ ਬਾਈ, ਥਣ ਚੈੱਕ ਕਰੋ ਯਾਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਪਿਆਗਾ ਪੂਰੇ ਗੈਪ ਤੇ, ਪੀੜੀ ਦੇ ਪਾਵੇ ਨਾਲ ਦਾ ਥਣ ਇਹਲਾ ਕਹਿ ਦਿੰਦਾ ਬਾਈ, ਅਸਲ ਵਿੱਚ ਹੀ ਹੈਗਾ ਹਨਾ ਪੀੜੀ ਦੇ ਪਾਵੇ ਨਾਲ ਦਾ।
ਹਾਂ ਬਾਈ, ਹਾਂ
ਤੇ ਤੋਰਾ ਤਾਰਾ ਚੈੱਕ ਕਰੋ ਬਾਈ, ਲੰਮੀ ਲੰਮੀ ਫੁੱਲ।
ਬਾਈ, ਬੈਠ ਦਾ ਯਾਰ ਜਿੰਨੀ ਸ਼ਬਦ ਕਰਦੀ ਉਨੀ ਥੋੜੀ ਆ।
ਹੂੰ ਸਹੀ ਗੱਲ ਆ, ਜਿੰਨੀ ਆਪਾਂ ਸਿਫਤ ਕਰੀਏ ਉਨੀ ਥੋੜੀ ਆ, ਕਿਉਂਕਿ ਪਲੀ ਵੀ ਦੇਖੋ ਬਾਈ ਵੱਡੀ ਵੱਡੀ।
ਹਾਂ, ਬਾਕੀ ਵੱਡੀ ਬੁੱਢੀ ਬਹੁਤ ਆ ਬਾਈ ਬੈੜ।
ਇੱਕ ਗੱਲ ਬਾਈ ਹੋਰ ਆ, ਨਖਰਾ ਨੁਖਰਾ ਬਾਹਲਾ ਆ।
ਹਾਂ, ਬਾਹਲਾ ਸੁਨੱਖ ਪਣਾ ਬਾਹਲਾ ਬੱਚੀ ਦਾ, ਚੌਂਕ ਚੌਂਕ ਦਿਖਾ ਦੇ ਬਾਈ।
ਹੂੰ ਖੜਨੀ ਖੁੜਨੀ ਬਾਈ ਚੈੱਕ ਕਰੋ, ਮੈਂ ਕਹਿਣਾ ਇੱਕ ਨੰਬਰ।
ਲੈ ਮੇਰੇ ਬਰਾਬਰ ਹੁੰਦੀ ਆ ਖੜੇ ਦੇ ਬਾਈ। ਲੈ
ਮੈਂ ਕਹਿਣਾ ਯਾਰ ਵੱਡੀ ਵੀ ਬਾਲੀ ਆ, ਨਜਾਇਜ਼ ਲੰਮੀ ਬਾਈ। ਮੇਨ ਗੱਲ ਨਾ ਬੇਲ ਦੀ ਹੁੰਦੀ ਆ, ਬੇਲ ਚੈੱਕ ਕਰੋ ਯਾਰ ਲੰਮੀ ਲੰਮੀ।
ਹਾਂ, ਲੰਮੀ ਲੰਮੀ ਬਹੁਤ ਆ ਬਾਈ, ਫਾਰਮ ਵਾਲੀ ਬੱਚੀ ਆ ਬਾਈ।
ਠੀਕ ਆ।
ਚੰਗਾ ਫਾਰਮ ਵਾਲਾ ਬੰਦਾ ਆ ਕੇਅਰ ਵਾਲਾ ਬਾਈ, ਤੀਹ ਕਿਲੋ ਦੁੱਧ ਲੈ ਲੂ ਬੱਚੀ ਤੋਂ,
ਹੂੰ ਇੱਕ ਗੱਲ ਹੋਰ ਵੀ ਐਡ ਹੋ ਜਾਈਏ ਨਾ ਕਰ ਦਈਏ ਬਾਈ, ਜਿਹੜੀ ਗਰਮੀ ਆ ਤਾਂ ਉਹ ਤਾਂ ਮੈਂ ਕਹਿਣਾ ਮੰਨਣੀ ਵੀ ਨਹੀਂ।
ਮੰਨਣੀ ਵੀ ਨਹੀਂ। ਬਾਕੀ ਦਾ ਦੁੱਧ ਬੜਾ ਵਧੀਆ ਫੈਟ ਵਾਲਾ ਹੋਊ ਬਾਈ।
ਹੂੰ ਸਹੀ ਗੱਲ ਆ, ਫੈਟ ਵਾਲਾ ਦੁੱਧ ਪਾਊਗੀ ਬਾਈ। ਐ ਲਾ ਲਓ ਜਿਹੀ ਜੀ ਤੁਸੀਂ ਮੱਝ ਰੱਖ ਲਈ, ਜਿਹੀ ਜੀ ਤੁਸੀਂ ਇਹ ਰੱਖ ਲਈ। ਤੇ ਫੇਸ ਬਿਊਟੀ ਚੈੱਕ ਕਰੋ ਬਾਈ, ਲੈ ਬੜੀ ਕਮਾਲ ਦੀ ਲੇਖਾ ਮੁੱਕਿਆ ਪਿਆ।
ਹਾਂ, ਬਾਕੀ ਲੰਮੀ ਤੇ ਵੱਡੀ ਦਾ ਲੇਖੇ ਮੁੱਕਿਆ ਪਿਆ ਬੱਚੀ ਦਾ ਬਾਈ।
ਸਹੀ ਗੱਲ ਆ ਯਾਰ ਮੇਨ।
ਐ ਜੀ ਬੱਚੀ ਬਾਈ ਦੰਦਾਂ ਜੀ ਹੈ ਬੱਚੀ, ਐ ਜੀ ਬੱਚੀ ਚਾਹੇ ਪੰਜ ਛੇ ਸੂਏ ਝੋਲੇ, ਐ ਜੀ ਐ ਜੀ ਰਹਿਣਾ ਇਹਨੇ।
ਹੂੰ ਸਹੀ ਗੱਲ ਆ, ਇਹਦਾ ਲੇਵਾ ਨਹੀਂ ਟੁੱਟਣਾ ਨਾ ਇਹਨੇ ਮਤਲਬ ਕਿ ਕਮਜ਼ੋਰ ਪੈਣਾ, ਚੰਗੀ ਸਮਾਈ ਤੇ ਰਹੇ।
ਹਾਂ ਹਾਂ, ਬਾਕੀ ਪੂਰੀ ਫਿਕਸ ਲੈਵੇ ਜੀ, ਐ ਨਹੀਂ ਵੀ ਟੁੱਟ ਮੇਲ ਲੈਵੇ ਜੀ ਹੋਊਗੀ।
ਮੈਂ ਕਹਿਣਾ ਯਾਰ ਥਣ ਚੈੱਕ ਕਰੋ ਬਾਈ, ਬੜੇ ਸੋਹਣੇ ਥਣ ਲੱਗਿਆ ਪੂਰੀ ਵਿੱਥੀ।
ਹਾਂ
ਤੇ ਇੱਕ ਗੱਲ ਨਾ, ਜੇ ਹਵਾਨੇ ਦੀ ਜਿਹੜੀ ਫੀਟਿੰਗ ਆ ਉਹ ਤਾਂ ਯਾਰ ਮੈਂ ਕਹਿਣਾ ਬਾ ਕਮਾਲ ਫੀਟਿੰਗ ਹੀ ਆ।
ਹਾਂ, ਬੜੀ ਚੰਗੀ ਆ ਬਾਈ। ਬਾਕਾ ਬਾਈ ਦਾ ਪਹਿਲਾਂ ਕਹਿ ਕੇ ਹਟਿਆ ਇਹਦਾ, ਜਿੰਨੀ ਗੱਲ ਕਰਦੀ ਹੈ ਸਿਰ ਤੋਂ ਉਨੀ ਥੋੜੀ ਇਹਦੇ ਬਾਰੇ
ਤੇ ਬਾਈ ਫਿਰ ਮੁੱਲ ਦੱਸ ਦੇ, ਦੇਣ ਲੈਣ ਅੱਗੇ ਵੀ ਹੁੰਦਾ ਤੇ ਦੇਣ ਲੈਣੀ ਅੱਜ ਦੱਸ ਦੇ।
ਬਾਈ। ਕੋਈ ਆਪਾਂ ਦਾ ਸਵਾ ਲੱਖ ਨਹੀਂ ਬਣਨਾ, ਮਾਰਕੀਟ 'ਚ ਬੰਦਾ ਘੌਲੇ ਸਵਾ ਸਵਾ ਲੱਖ ਮੰਗੀ ਜਾਂਦੇ ਇਹੋ ਜਿਹੇ ਬੱਚਿਆਂ ਦਾ, ਕੋਈ ਆਪਾਂ ਲੱਖ ਨਹੀਂ ਬਣਨਾ, ਨੱਬੇ ਹਜ਼ਾਰ ਰੁਪਏ ਦਾ।
ਹੂੰ ਹੂੰ ਜਮਾ ਦੇਣ ਲੈਣਾ
ਹਾਂ, ਬਸ ਮਾੜਾ ਮੋਟਾ ਥੋੜਾ ਚੱਪਾ ਕਰਾਂਗੇ ਨਾ, ਮਾਨਦਾਨ ਕਰਦੇ ਆ ਬੰਦੇ ਦਾ।
ਠੀਕ ਆ। ਮੈਂ ਕਹਿਣਾ ਬਾਈ ਚੱਕੋ, ਜਮਾ ਦੇਣ ਲੈਣ ਵਾਲਾ ਮੁੱਲ ਬਾਈ ਨੇ ਕਰਿਆ। ਮੁੱਲ ਅੱਗੇ ਵੀ ਜਮਾ ਦੇਣ ਲੈਣ ਵਾਲੇ ਹੁੰਦੇ, ਦੇਖੋ ਫਿਕਸ ਹੀ ਹੁੰਦੇ ਅੱਗੇ।
ਬੰਦਾ ਬਾਈ ਜਿਹੜੇ ਬੰਦੇ ਨੂੰ ਕਦਰ ਆ ਚੀਜ਼ ਦੀ, ਉਹ ਬੰਦਾ ਲੈ ਕੇ ਮੁੜੂਗਾ।
ਹੂੰ ਹੂੰ
ਇੱਕ ਹੱਥ ਬੰਨ ਕੇ ਹੋਰ ਬੇਨਤੀ ਆ ਬਾਈ ਬਣ ਕੇ, ਸਵਾਦ ਲੈਣ ਵਾਲਾ ਬੰਦਾ ਫੋਨ ਨਾ ਲਾਵੇ ਆਪਣੀ, ਜਿਹਨੇ ਸਵਾਦ ਲੈਣਾ।
ਠੀਕ ਹੈ ਬਾਈ।
ਐਵੇਂ ਵਿੱਚ ਲੋਕ ਸਵਾਦ ਲਈ ਜਾਂਦੇ ਆ, ਉਹ ਗੱਲ ਦਾ ਫਾਇਦਾ ਨਹੀਂ ਹੁੰਦਾ ਬਾਈ।
ਹੂੰ
ਜਿਹਨੇ ਲੈਣੀ ਆ ਉਹਨੇ ਲਈ ਲੈਣੀ ਆ।
ਠੀਕ ਹੈ। ਇੱਕ ਗੱਲ ਹੋਰ ਆ, ਸਾਊ ਸੀ ਚੈੱਕ ਕਰੋ ਯਾਰ, ਪਹਿਲਾਂ ਨਿਆਣਾ ਪਾਤਾ ਬਾਈ ਨੇ ਕਰਮ ਵਾਲੀ ਕੋਈ ਚੱਕਰ ਹੀ।
ਬਾਹਲੀ ਠੰਡੀ ਸੀ ਦਾ ਬਾਈ। ਤੈਨੂੰ ਦੱਸਿਆ ਬਾਈ ਯਾਰ, ਚੰਗਾ ਬੰਦਾ ਕਿਹੜਾ ਫਾਰਮ ਵਾਲਾ ਹੋਇਆ ਤੀਹ ਕਿਲੋ ਦੁੱਧ ਵੱਛੀ ਤੋਂ ਲੈ ਲੂਗਾ।
ਹੂੰ ਇੱਕ ਗੱਲ ਹੋਰ ਆ ਯਾਰ, ਜਦੋਂ ਪਸ਼ੂ ਤਾਜ਼ਾ ਸੂ ਪਾਉਂਦਾ ਢਲਕ ਜੇ ਜਾਂਦਾ, ਮੈਂ ਕਹਿਣਾ ਜਮਾ
ਹਾਂ, ਇਹ ਨਹੀਂ ਕਿਸੇ ਪਾਸੇ ਐ ਪਈ ਆ ਗੁੰਦਮੀ ਆ।
ਖੜਮੇ ਸਰੀਰ ਦੀ ਪਈ ਆ ਪੂਰੇ ਦੀ ਹਨਾ।
ਹਾਂ, ਬਾਕੀ ਚੌਂਕ ਚੌਂਕ ਵੱਛੀ ਦੀ ਬਾਹਲੀ ਆ ਬਾਈ।
ਹੂੰ ਸਹੀ ਗੱਲ ਆ ਬਾਈ। ਬਾਕੀ ਲੈ ਥਣ ਚੈੱਕ ਕਰੋ ਯਾਰ, ਬੜਾ ਕਮਾਲ ਦਾ ਥਣ ਲੱਗਿਆ ਵਾ। ਜੇ ਕੋਈ ਬੰਦਾ ਮੈਂ ਕਹਿਣਾ ਯਾਰ ਐਂ ਵੀ ਕਹੇ ਨਾ ਵੀ ਮੈਨੂੰ ਧਾਰ ਨਹੀਂ ਆਉਂਦੀ, ਉਹ ਵੀ ਜਾਂਦੇ ਸਿੱਖ ਜੂ ਬੈਠਾ।
ਉਹ ਵੀ ਹਾਂ ਬਾਈ, ਹਾਂ, ਪੰਜਾਂ ਮਿੰਟਾਂ ਚੋਂ ਘੱਟ ਖੜ ਬਾਈ, ਚਵਾਈ ਤਾਂ ਇਹ ਜੀ ਲੱਗੀ ਆ ਕਰਮ ਵਾਲੀ ਨੂੰ।
ਹੂੰ ਸਹੀ ਗੱਲ ਆ ਬਾਈ, ਨਿਬੜਨ ਵਾਲੀ ਚਵਾਈ ਹੈਗੀ। ਬਾਕੀ ਆਪਾਂ ਤੁਹਾਨੂੰ ਚਵਾਈ ਚੈੱਕ ਹੀ ਕਰਵਾ ਦਿੰਦੇ ਵੀ ਕਹੀ ਚਵਾਈ ਆ।
ਲੈ
ਬਾਕੀ ਮੇਨ ਗੱਲ ਹੁੰਦੀ ਆ ਬਾਈ ਠੰਡੇ ਸੀਲ ਦੀ, ਲੈ ਚੈੱਕ ਕਰ ਸਕਦੇ ਮੌਜ ਨਾਲ ਖੜੀ ਆ ਕਰਮ ਵਾਲੀ।
ਲੈ ਪੁੱਤ ਓਏ,
ਲੇਵਾ ਥੱਲੇ ਤੋਂ ਲੈ ਕੇ ਬਾਈ ਤਹਾਂ ਤੱਕ ਮੈਂ ਕਹਿਣਾ ਵੀ ਫੀਟਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ। ਚਵਾਈ ਚੈੱਕ ਕਰੋ ਬਾਈ।
ਚਵਾਈ ਚੁਈ ਤਾਂ ਬਾਈ ਕੁੱਤੇ ਪੱਟ ਦਿੰਦੀ ਆ ਯਾਰ।
ਮੈਂ ਕਹਿਣਾ ਯਾਰ ਕਿਆ ਬਾਤ ਆ, ਕਹਿਣ ਦੀ ਗੱਲ ਨਹੀਂ ਹਨਾ, ਅਸਲ ਵਿੱਚ ਪਤਾ ਲੱਗਦਾ ਚਵਾਈ ਦਾ।
ਮੈਂ ਕਿਹਾ ਜੀ ਕਰੀ ਜਾਂਦਾ ਬਾਈ, ਚੋਈ ਚੱਲ ਬਾਈ ਥੱਲੇ ਬੈਠਾ, ਪੰਜਾਂ ਮਿੰਟਾਂ ਚੋਂ ਘੁੱਟ ਖੜੂ ਬੰਦਾ,
ਕਿਆ ਬਾਤ ਨਿਬੜਦੀ ਆ। ਮੈਂ ਕਹਿਣਾ ਜਿਵੇਂ ਇੱਕ ਦੀ ਮੋਟਰ ਚੋਂ ਧਾਰ ਆਉਂਦੀ ਐ ਆਉਂਦੀ ਆ ਸਿੱਧੀ ਹਨਾ।
ਆਏ ਆਉਂਦੀ ਆ। ਹਾਂ ਬਾਈ, ਬਾਕੀ ਹੋਰ ਗੱਲ ਆ ਬਾਈ, ਕਹਿਣ ਦੀ ਗੱਲ ਨਹੀਂ, ਬੰਦਾ ਦੋ ਦਿਨ ਗੇੜਾ ਫੇੜਾ ਦੇ।
ਲੈ ਬਈ ਚੈੱਕ ਕਰੋ। ਹੂੰ ਮਾਰ ਦੇ ਬਈ ਚਵਾਈ ਚੈੱਕ ਕਰੋ ਬਾਈ, ਮੋਟੀ ਮੋਟੀ ਆ, ਗੰਨੇ ਵਰਗੀ ਚਵਾਈ ਆ, ਨਿਬੜਦੀ ਆ। ਮੈਂ ਕਹਿਣਾ ਗੁੱਥੀਆਂ ਵਾਲਾ ਕੰਮ ਹੀ ਹੈਗਾ। ਹਜੇ ਧਾਰਾਂ ਮਾਰੀਆਂ ਥੱਲੇ, ਦੁੱਧ ਚੈੱਕ ਕਰੋ ਬਾਈ ਕਿੰਨਾ ਕਰ ਗਿਆ। ਕਿਆ ਬਾਤ ਆ ਬਾਈ, ਨੰਬਰ ਇੱਕ ਚਵਾਈ ਹੈਗੀ। ਪਤਾ ਲੱਗਦਾ ਅਸਲ ਵਿੱਚ ਨਾ ਨਿਬੜਨ ਵਾਲੀ ਚਵਾਈ ਆ, ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜੇ ਹੋਈ ਜਾਂਦੀ ਨਾ ਬਾਈ।
ਨਾ ਨਾ ਬਾਈ, ਇਹ ਜਿਹੜਾ ਚੱਕਰ ਹੀ ਨਹੀਂ ਕੋਈ ਯਾਰ। ਬਾਕੀ ਐਡੀ ਬਸੀ ਜੰਮਣੀ ਨਹੀਂ ਬਾਈ ਯਾਰ, ਮੇਰੇ ਨਾਲ ਤਾਂ ਆਹ ਗਈ।
ਹੂੰ ਕਿਆ ਬਾਤ, ਸਹੀ ਗੱਲ ਆ, ਓਕੇ ਆ ਬਾਈ।
ਬਾਕੀ ਬਾਈ ਨੇ ਬਾਈ ਮੁੱਲ ਵੀ ਜਮਾ ਲਾ ਲਓ ਵੀ ਦੇਣ ਲੈਣ ਵਾਲੀ ਰੱਖਤਾ।
ਮੈਂ ਕਿਹਾ ਬਾਈ ਸਵਾ ਲੱਖ ਤੋਂ ਘੱਟ ਇਹੋ ਜਿਹੀ ਬੈੜ ਕੋਈ ਦਿੰਦਾ ਨਹੀਂ ਆ, ਬੰਦਾ ਜਿੱਥੇ ਮਰਜ਼ੀ ਗੇੜਾ ਖਾ ਲੇ।
ਹੂੰ, ਸਹੀ ਗੱਲ ਆ ਬਾਈ।
ਬੈੜ ਦਾ ਕੱਦ ਹੀ ਵਾਲਾ ਬਾਈ, ਲੈ ਦਿਖਾ ਦੇ ਕੱਦ, ਬਾਹਲੀ ਵੱਡੀ ਆ, ਲੰਮੇ ਲੰਮੇ ਦੇਖ ਲਾ, ਹਾਥੀ ਦਾ ਜਾਂਦੀ ਨਹੀਂ, ਬੇਕੱਪ ਚ ਹੀ ਜਾਊਗੀ ਬੈੜ।
ਹੂੰ, ਵੱਡੀ ਵੱਡੀ ਫੁੱਲ ਆ, ਲੰਬੇ ਢਾਂਚੇ ਦੀ। ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਦੋ ਨੰਬਰ ਤੇ ਐਚ ਐਫ ਦਾ ਨਗੀਨਾ ਆ ਗਿਆ।
ਹਾਂ ਬਾਈ, ਇਹਦੇ ਮਗਰ ਵੀ ਜਾਨਵਰ ਚੰਗਾ, ਦੂਜਾ ਸੂਆ ਬਾਈ ਰਜਨਾ, ਇਹ ਸੂਈ ਕੱਲ ਆ ਬਾਈ, ਬੋਲੇ ਜਮਾ ਸਾਫ ਆ ਗਈ, ਆਇਆ ਨਹੀਂ ਇੱਕ ਦਾ ਹੁੰਦਾ ਬਾਈ ਛੱਡੀ ਵੀ ਆ ਜਾਂ ਉਹ ਕਰੀ ਵੀ ਆ, ਜਮਾ ਖਾਲੀ ਕਰੀ ਵੀ ਆ ਬੋਲੇ ਜੋ ਆਪਣੀ।
ਕਿਹੜਾ ਸੂਆ ਸੂਈ? ਕਦੋਂ ਸੂਈ ਆ ਬਾਈ ਇਹ? ਕੱਲ ਸੂਈ ਆ। ਠੀਕ ਆ। ਹੂੰ, ਠੀਕ ਆ। ਤੇ ਬੱਚਾ ਬਾਈ ਕੀ ਦੇਗੀ ਪਹਿਲਾਂ?
ਹਾਂ, ਮਗਰ ਬੱਚੀ ਆ ਬਾਈ, ਬੱਚੀ ਦਿਖਾ ਦੇ।
ਮੈਂ ਕਹਿਣਾ ਕਿਆ ਬਾਤ ਆ, ਟੌਪ ਕੁਆਲਿਟੀ ਦੇ ਬੱਚੇ ਨੂੰ ਜਨਮ ਦਿੱਤਾ।
ਲੈ ਬੱਚੇ ਬਹੁਤ ਚੰਗੇ ਪਾਉਂਦੀ ਆ ਬਾਈ।
ਮੈਂ ਕਹਿਣਾ ਵੱਡੀ ਵੱਡੀ ਦੇਖੋ ਯਾਰ ਬੱਚੀ ਹੈ ਨਾ,
ਲੈ ਹਾਂ, ਬਾਈ ਚੰਗੀ ਬੱਚੀ ਆ ਬਾਈ।
ਗੁਲਾਬੀ ਬੂਥ ਆ। ਮੈਂ
ਅੱਜ ਇਹ ਬੰਦਾ ਦੋ, ਦੋ ਜਾਨਵਰ ਲੈ ਕੇ ਜਾਊਗਾ ਬਾਈ, ਛੇ ਮਹੀਨਿਆਂ ਨੂੰ ਵੀਹ ਪੱਚੀ ਹਜ਼ਾਰ ਦੀ ਬੱਚੀ ਹੋ ਜੂ ਬਾਈ।
ਹੂੰ, ਸਹੀ ਗੱਲ, ਕਿਆ ਬਾਤ ਆ ਬਾਈ। ਅੱਜ ਬਾਈ ਆਇਆ ਲਾ ਲਓ ਇੱਕ ਮੁੱਲ ਚ ਤੁਹਾਨੂੰ ਟੌਪ ਬਰੀਡ ਦਾ ਬੱਚਾ ਵੀ ਮਿਲ ਰਿਹਾ ਕਿ ਨਹੀਂ ਬਾਈ?
ਹਾਂ ਹਾਂ
ਬਾਕੀ ਹਵਾਨਾ ਆਪਾਂ ਚੈੱਕ ਕਰਾਉਣਾ। ਤੇ ਕਿੰਨਾ ਕੁ ਬੋਲਾ ਬਾਈ ਕੱਢਿਆ ਫਿਰ?
ਬਾਈ, ਬੋਲਾ ਦਾ ਸੱਤ ਕਿਲੋ ਕੱਢਤਾ, ਪ੍ਰੋਪਰ ਖਾਲੀ ਕਰਤੀ ਬੈੜ ਆਪਾਂ
ਠੀਕ ਆ। ਕਿੰਨੀ ਕੁ ਉਮੀਦ ਆ ਤੁਹਾਨੂੰ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਬਾਈ। ਬਾਹਲਾ ਤਾਂ ਆਪਾਂ ਕਹਿੰਦੇ ਨੇ ਅਠਾਰਾਂ ਕਿਲੋ ਦੁੱਧ ਖੁੱਲਾ ਦੇਊਗੀ ਬੈੜ, ਚੰਗੀ ਕੇਅਰ ਵਾਲਾ ਬੰਦਾ ਵਾਲਾ ਵੀਹ ਕਿਲੋ ਵੀ ਲੈ ਲੂ।
ਠੀਕ ਆ। ਇੱਕ ਗੱਲ ਹੋਰ ਆ ਯਾਰ, ਜਾਤ ਕੁਆਲਿਟੀ ਬਹੁਤ ਆ ਹਨਾ।
ਮੈਂ ਕਿਹਾ ਲੈ ਠੰਡੀ ਠੰਡੀ ਮਿੱਠੀ ਤਾਂ ਏਡੀ ਲੈ, ਬੇੜੇ ਦੇ ਵਿਚਾਲੇ ਖੜਾ ਗਈ।
ਹੂੰ, ਮੈਂ ਕਹਿਣਾ ਕਿਆ ਬਾਤ ਆ ਬਈ।
ਲੈ
ਲੈ ਧਾਰਾਂ ਬਾਈ ਵਿਹੜੇ ਦੇ ਵਿਚਾਲੇ ਖੜ ਕੇ ਮਾਰੀ ਜਾਂਦਾ, ਮੈਂ ਕਹਿਣਾ ਕੋਈ ਚੱਕਰ ਨਹੀਂ।
ਲੈ ਚਵਾਈ ਆ ਬੱਚੀ ਦੀ, ਬਾਹਲੀ ਬੰਬ ਚਵਾਈ ਆ।
ਲੈ ਚਬਾਈ ਚੈੱਕ ਕਰੋ, ਮੋਟੀ ਮੋਟੀ ਚਬਾਈ ਆ, ਲੈ
ਲੈ ਲੈ
ਨਿਬੜਨ ਵਾਲੀ ਚਬਾਈ ਆ। ਨਾਲੇ ਇੱਕ ਗੱਲ ਹੋਰ ਆ ਯਾਰ, ਮੇਨ ਗੱਲ ਨਾ ਠੰਡੇ ਸੀਲ ਦੀ ਹੁੰਦੀ ਆ, ਕਰਮ ਵਾਲੀ ਮੌਜ ਨਾਲ ਖੜੀ ਆ ਵਿਹੜੇ 'ਚ, ਇਹ ਨਹੀਂ ਹੈਗਾ ਕੋਈ ਚੱਕਰ ਹੀ ਨਹੀਂਗਾ ਵੀ ਹਿੱਲ ਜੁੱਲ ਮਾੜੀ ਮੋਟੀ ਵੀ ਕਰ ਕਰ ਜੇ।
ਲੈ ਹਾਂ, ਪੋਰਾ ਵੀ ਨਹੀਂ ਬਾਈ, ਪੋਰਾ ਵੀ ਨਹੀਂ।
ਬਾਕੀ ਰੰਗ ਤੇ ਪ੍ਰਿੰਟ ਚੈੱਕ ਕਰ ਲਓ।
ਥੱਲੇ ਤਾਂ ਬੱਚੀ ਬਾਹਲੀ ਸੀ ਬਾਈ, ਇਹਦਾ ਆਪਾਂ ਜਮਾਂ ਬੋਲਿਓ ਖਾਲੀ ਕਰਤੀ।
ਠੀਕ ਆ।
ਬਾਕੀ ਟਾਈਮ ਹੁਣ ਜਮਾਂ ਸਵੇਰ ਦਾ ਹੀ ਆ ਬਾਈ, ਸ਼ਾਮ ਨੂੰ ਤਾਂ ਬਥੇਰੀ ਬਣਨਾ ਬੱਚੀ ਨੂੰ।
ਸਵੇਰ ਦਾ ਟਾਈਮ ਆ ਬਾਈ, ਤੇ ਸ਼ਾਮ ਤੱਕ ਤਾਂ ਮੈਂ ਕਹਿਣਾ ਖੜਿਆ ਨਹੀਂ ਜਾਣਾ ਬਾਈ ਹਨਾ।
ਆ ਬੰਦਾ ਟਾਈਮ ਦੇਖ ਲੈ, ਸਾਢੇ ਅੱਠ ਦਾ ਟਾਈਮ ਆ ਬਾਈ।
ਲੈ ਬਾਈ ਆਪਾਂ ਟਾਈਮ ਵੀ ਚੈੱਕ ਕਰਾ ਰਹੇ, ਅੱਠ ਵੱਜ ਕੇ ਪੈਂਤੀ ਮਿੰਟਾਂ ਦਾ ਟਾਈਮ ਹੋਇਆ ਬਾਈ ਇਸ ਟਾਈਮ ਜਿਹੜੀ ਆਪਾਂ ਵੀਡੀਓ ਕਵਰ ਕਰੀ ਆ।
ਲੈ ਸਾਢੇ ਅੱਠ ਹੋਇਆ ਇਹ।
ਤੇ ਮੇਨ ਗੱਲ ਆ ਜਿਹੜਾ ਬੱਚਾ ਗਾ, ਬੱਚਿਆਂ ਨੂੰ ਤਾਂ ਆਪਾਂ ਕਹਿ ਹੀ ਨਹੀਂ ਸਕਦੇ।
ਇੱਕ ਬਾਈ ਆਪਣਾ ਹੋਰ ਘਰ ਆਪਾਂ ਛੱਡ ਕੇ ਕਿਤੇ ਗਾਂ ਨਹੀਂ ਹੋ ਕਰੀ।
ਠੀਕ ਆ ਬਾਈ।
ਹਾਂ, ਆਪਾਂ ਖਾਲੀ ਕਰੀ ਜਾਂਗੇ ਆਈਆਂ, ਛੱਡ ਕੇ ਕਿਤੇ ਵੀਡੀਓ ਨਹੀਂ ਪਾਈ ਜਾਂਗੇ।
ਹੂੰ, ਠੀਕ ਆ। ਲੈ ਬਾਈ ਹਵਾਨਾ ਚੈੱਕ ਕਰੋ, ਫਿਕਸ ਹਵਾਨਾ ਕਹਿੰਦੇ ਆ, ਬੜਾ ਸੋਹਣਾ ਹਵਾਨਾ ਤੇ ਥਣ ਵੀ ਨਾ ਗੁਲਾਬੀ ਲੱਗਿਆ ਵਾ ਕਰਮ ਵਾਲੇ ਨੂੰ, ਚਾਰੇ ਥਣ ਪੂਰੀ ਬਿੱਥੀ ਤੇ ਲੱਗਿਆ ਵਾ।
ਹਾਂ, ਆਧਾਰ ਦਿਖਾ ਦੇ ਇਹਨੂੰ,
ਲੈ ਚੈੱਕ ਕਰ ਲਓ ਨਾੜਾਂ ਨੂੜਾਂ ਕਰਮ ਵਾਲੀ ਦੇ ਬਰੀਕੀ।
ਧਾਰਾਂ ਸਵਾਰ ਕੇ ਦਿਖਾ ਦੇ ਬਾਈ।
ਠੀਕ ਆ ਬਾਈ। ਲੈ ਬਾਈ ਚੈੱਕ ਕਰੋ ਯਾਰ।
ਲੈ ਚਵਾਈ ਤਾਂ ਬਾਹਲੀ ਚੰਗੀ ਆ ਬਾਈ, ਕੁੱਤੀਆਂ ਪੜਦੀ ਆ ਚਵਾਈ ਤਾਂ।
ਹੂੰ, ਸਹੀ ਗੱਲ ਆ। ਲੈ ਚਵਾਈ ਚੈੱਕ ਕਰਾਉਣੇ ਆ ਬਾਈ, ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ।
ਲੈ
ਮੂਹਰ ਲੈ ਮਾਰ ਦੋ ਬਈ ਥੋੜੀਆਂ। ਲੈ ਚੈੱਕ ਕਰਨ, ਨਿਬੜਨ ਵਾਲੀ ਚਵਾਈ ਆ, ਬਹੁਤ ਚੰਗੀ ਚਵਾਈ ਆ। ਤੇ ਬਾਈ ਫਿਰ ਮੁੱਲ ਇਹਦਾ ਵੀ ਕਰਦੇ ਕਿੰਨਾ?
ਬਾਈ ਮੁੱਲ ਕਰਾਉਣਾ ਇਹਦਾ ਪਚੱਤਰ ਕਰਾ ਲੇ, ਸੱਤਰ ਕਰਾ ਲੇ, ਕੁਛ ਕਰਾ ਲੇ, ਬਸ ਇੱਕ ਹੱਥ ਬੰਨ ਕੇ ਬੇਨਤੀ ਆ, ਬੰਦਾ ਐ ਨਾ ਕਹੇ ਮੁੱਲ ਕਰਿਆ ਸੀ।
ਹੂੰ ਹੂੰ ਦੇਣ ਲੈਣੀ ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬਾਈ ਦੇਣ ਵੀ ਆ, ਜਮਾ ਜਾਇਜ਼ ਮੁੱਲ ਰੱਖਤਾ।
ਪੈਂਹਠ ਹਜ਼ਾਰ ਰੁਪਏ ਦੇਣੀ ਹੋਈ ਹੈ। ਹਾਂ, ਕੋਈ ਪਚੱਤਰ ਨਹੀਂ ਕਰਿਆ, ਕੋਈ ਅੱਸੀ ਨਹੀਂ ਕਰਿਆ, ਲੋਕ ਅੱਸੀ ਅੱਸੀ ਮੰਗੀ ਜਾਂਦੇ ਇਹੋ ਜਿਹੇ ਬੈੜਾਂ ਦੇ।
ਹੂੰ, ਮੇਨ ਗੱਲ ਆ,
ਬਾਕੀ ਦੋ ਜਾਨਵਰ ਲੈ ਕੇ ਜਾਓ, ਮੇਨ ਗੱਲ ਅਗਲਾ ਬੱਚੀ ਨਾਲ ਲੈ ਕੇ ਜਾਓ ਬਾਈ।
ਸਹੀ ਗੱਲ ਆ ਬਾਈ, ਦੋ ਜਾਨਵਰ ਲੈ ਕੇ ਜਾਂਦਾ ਬਾਈ, ਇੱਕ ਨਹੀਂ।
ਹਾਂ, ਜੇ ਇੱਕ ਹੋਰ ਗੱਲ ਆ, ਜੇ ਬੰਦੇ ਨੇ ਇੱਕ ਤਾਂ ਕਹਿ ਦਿੰਦੀ ਗੱਲ, ਆਪਾਂ ਤੇਰੀ ਵੀਡੀਓ 'ਚ ਕਹਿੰਦੇ ਆ, ਜੇ ਬੱਚੀ ਛੱਡਣੀ ਆ ਪੰਜ ਹਜ਼ਾਰ ਦੀ ਬੱਚੀ ਅੱਜ ਰੱਖ ਲਾਂਗੇ ਆਪਾਂ।
ਹੂੰ ਮਤਲਬ ਪੰਜ ਹਜ਼ਾਰ ਗਾਂ ਘੱਟ ਦੇ ਦਿਆਂਗੇ।
ਹਾਂ, ਪੰਜ ਹਜ਼ਾਰ ਰੁਪਏ ਆਪਾਂ ਨੂੰ ਘੱਟ ਦੇ ਦੇ, ਅੱਜ ਆਪਾਂ ਬੱਚੀ ਪੰਜ ਹਜ਼ਾਰ ਦੀ ਰੱਖ ਲਾਂਗੇ।
ਚੱਕੋ ਬਾਈ, ਇੰਨੇ ਵੀ ਛੋੜ ਦੇਈ ਜਾਂਦਾ ਬਾਈ। ਕਹਿੰਦਾ ਜੇ ਕਿਸੇ ਨੇ ਬੱਚਾ ਕਟਾਉਣਾ ਵੀ ਆ ਨਾ ਬਾਈ, ਮੈਂ ਪੰਜ ਹਜ਼ਾਰ ਦਾ ਬੱਚਾ ਹੁਣ ਹੀ ਰੱਖ ਲੂੰਗਾ, ਕੋਈ ਚੱਕਰ ਹੀ ਨਹੀਂ ਕਹਿੰਦਾ।
ਹਾਂ, ਹੁਣੀ ਰੱਖ ਲਾਂਗੇ ਆਪਾਂ।
ਅੱਗੇ ਬਾਈ ਲਾਸਟ ਤੇ ਤਿੰਨ ਨੰਬਰ।
ਇਹ ਗੱਬਣਾ ਬਾਈ, ਇਹ ਜਰਸੀ ਆ ਬਲੈਕ ਕਲਰ ਦੀ।
ਠੀਕ ਆ।
ਆ ਵੀ ਬੋਦੀ ਬਾਦੀ ਦਿਖਾ ਦੇ ਬੱਚੀ ਦੀ, ਬੋਦੀ ਬਾਦੀ ਬਹੁਤ ਸੁਨੱਖੀ ਆ, ਮੂੰਹ ਮਾਂ ਦੀ।
ਮੈਂ ਕਹਿੰਦਾ ਯਾਰ ਫੇਸ ਹੀ ਬੜਾ ਪਿਆਰਾ ਹਨਾ, ਕਾਲੇ ਰੰਗ ਚ ਆ ਗਈ ਫੁੱਲ ਬੋਡੀ, ਪਲੂਣਸ ਹੁੰਦੀ ਆ ਬਾਈ ਇਹ।
ਹਾਂ, ਕਾਲੇ ਰੰਗ ਦੀ ਆ ਗਈ ਬਲੈਕ ਕਲਰ ਦੀ। ਹਾਂ, ਭਲੂਣ ਬਾਈ, ਸੁਨੱਖੀ ਸੁਨੱਖੀ ਵਾਲੀ ਆ।
ਕਿੰਨੇ ਦਿਨਾਂ ਦੀ ਕੱਚੀ ਆ?
ਇਹਦੇ ਕੋਲ ਪੰਜ ਚਾਰ ਦਿਨ ਹੀ ਬਾਕੀ ਆ ਬਾਈ।
ਤੇ ਭਾਲ ਭੁਲ ਜਮੀ ਨਹੀਂ ਕਰੀ ਯਾਰ ਨਾ, ਮੌਜ ਨਾ ਬਾਈ।
ਭੋਰਾ ਵੀ ਨੀ ਕਰੀ ਬਾਈ, ਇਹਦਾ ਬੱਚੀ ਨੇ ਖੁੱਲਾ ਹੀ ਬਹੁਤ ਆ ਬਾਈ ਥੱਲਿਓਂ। ਲੈ ਲੈ, ਇਹਦਾ ਉਹੀ ਪੋਲੀ ਤੁਰੀ ਫਿਰਦੀ ਆ ਥੱਲਿਓਂ।
ਕਿਆ ਬਾਤ ਆ ਯਾਰ ਹਨਾ। ਹੂੰ ਥਣ ਚੈੱਕ ਕਰੋ ਬਾਈ, ਬੜਾ ਕਮਾਲ ਦਾ।
ਲੇਵਾ ਬਥੇਰਾ ਬਣਾਉਣਾ।
ਹੂੰ ਹੂੰ ਠੀਕ ਆ।
ਦੁੱਧ ਆਪਾਂ ਬਾਹਲਾ ਤਾਂ ਨਹੀਂ ਕਹਿੰਦੇ ਬਾਈ, ਅਠਾਰਾਂ ਉੱਨੀ ਕਿਲੋ ਖੁੱਲਾ ਦੇ ਦੂ। ਚੰਗੀ ਕੇਅਰ ਵਾਲਾ ਬੰਦਾ ਵੀਹ ਤੋਂ ਪਲੱਸ ਹੀ ਲੈ ਲੂ, ਨਹੀਂ ਅਠਾਰਾਂ ਉੱਨੀ ਕਿਲੋ ਦਾ ਕਿਧਰੇ ਗਿਆ ਨਹੀਂ।
ਹੂੰ ਠੀਕ ਆ ਬਾਈ, ਖੋਲ ਦੋ ਬਾਈ ਮੜੀ ਜੀ, ਤੋਰ ਦੋ।
ਹਾਂ, ਬਾਕੀ ਚੌਂਕ ਦਿਖਾ ਦੇ ਬੱਚੀ, ਚੌਂਕ ਵਾਲੀ ਆ।
ਚਮਕ ਤੇ ਸ਼ਾਈਨਿੰਗ ਤੇ ਵੱਡੀ ਬੁੱਢੀ ਦਾ ਬਾਈ ਫੁੱਲ ਆ ਗਈ।
ਹਾਂ, ਫੁੱਲ ਫੁੱਲ ਕੱਦ ਲਿਆ ਬਹਿਣਾ ਆ, ਛੋਟੀਆਂ ਨਹੀਂ ਕੋਈ ਛੋਟੀ ਨਾ ਮੰਨੇ ਬਾਈ।
ਹੂੰ ਛੋਟੀਆਂ ਨਹੀਂ ਹੈਗੀਆਂ ਬਾਈ, ਤਿੰਨਾਂ ਚੋਂ ਐ ਨਾ ਮੰਨਿਓ ਵੀ ਕੋਈ ਵੀ ਛੋਟੀ ਆ, ਤਿੰਨੇ ਇੱਕੋ ਜਿਹੀਆਂ ਪਲੀਆਂ ਮੈਂ ਬੜਾ ਨੇ, ਫੁੱਲ ਸ਼ਾਈਨਿੰਗ ਸੁਣੀਆਂ ਨਾ।
ਬਾਕੀ ਤੋੜ ਤਾਰ ਬੱਚੀ ਦੀ ਐ ਦਿਖਾ ਦੇ ਬਾਈ, ਜਮਾਂ ਐ ਪਈ ਹੈਗੀ ਕਿਸੇ ਪਾਸੇ ਨਹੀਂ।
ਹੂੰ ਇਹ ਨਹੀਂ ਹੈਗਾ ਵੀ ਲੱਤਾਂ ਜਿਹੀਆਂ ਪੜਿਆ ਕੇ ਤੁਰਦੀਆਂ ਨਾ।
ਨਾ ਨਾ ਨਾ, ਉਹ ਕੰਮ ਨਹੀਂ ਬਾਈ।
ਲੈ ਬਾਈ ਤੋਰਾ ਤਾਰਾ ਵੀ ਜਮਾ ਨੰਬਰ ਵਨ।
ਬਸ ਅੱਜ ਕੱਚੀ ਕੱਚੀ ਦਾ ਮੁੱਲ ਹੋਊਗਾ ਬਾਈ, ਜਿਹਦੇ ਪੰਜ ਚਾਰ ਦਿਨ ਸਾਂਭ ਲਈ ਫਿਰ ਉਹ ਦਾ ਮੁੱਲ ਹੋ ਜਾਊਗਾ।
ਹੂੰ ਤੇ ਕਿੰਨਾ ਮੁੱਲ ਆ ਬਾਈ ਫਿਰ?
ਮੁੱਲ ਇਹਦਾ ਵੀ ਬਾਈ ਕੁਛ ਕਰਾ ਲਓ ਚਾਹੇ, ਪੈਂਹਠ ਹਜ਼ਾਰ ਦੀ ਬੱਚੀ ਹੋਈ ਦੇਣੀ ਆ।
ਪੈਂਹਠ ਦੀ
ਜਿੱਦੇ ਤਿਆਰ ਹੋ ਗਈ ਉਹਦੇ ਅੱਸੀ ਪਚਾਸੀ ਹਜ਼ਾਰ ਦੀ ਬੱਚੀ, ਅੱਜ ਪੈਂਹਠ ਹਜ਼ਾਰ ਦੀ ਬੱਚੀ ਦੇ ਦੇਣੀ।
ਬਾਈ, ਜਿੱਦੇ ਹੋ ਗਈ ਤਿਆਰ ਉਹਦੇ ਮੁੱਲ ਅੱਸੀ ਪਚਾਸੀ ਹੋਊਗਾ, ਤੇ ਅੱਜ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਬੱਸੀ ਦੇ ਦਿਆਂਗੇ।
ਬਾਕੀ ਬੋਦੀ ਵਾਦੀ ਬੜੀ ਚੰਗੀ ਆ ਬੱਚੀ ਦੀ ਬਾਈ, ਜਰਸੀ ਆ ਜਾਓ ਪਿਓਰ।
ਹੂੰ ਕਿਆ ਬਾਤ ਆ ਬਾਈ, ਬਹੁਤ ਸੋਹਣੀ। ਬਾਕੀ ਥਣ ਵੀ ਬਹੁਤ ਚੰਗਾ ਗਾ, ਹਵਾਨਾ ਬਹੁਤ ਚੰਗਾ ਗਾ, ਪਲੀ ਪਈ
ਹਾਂ, ਪੰਜਾਬ ਵਾਲੀ ਜਰਸੀ ਆ। ਬੋਦੀ ਦਿਖਾ ਦੇ ਦੁਬਾਰੇ ਬੱਚੀ ਦੀ, ਲੈ ਕਿੱਡੀ ਬੋਦੀ ਆ ਮੱਥੇ ਤੇ, ਲੈ ਬੋਦੀ ਵਾਦੀ ਦੇਗਾ।
ਹੂੰ ਕਿਆ ਬਾਤ ਆ ਬਾਈ, ਲੈ ਪਲੀ ਵੀ ਦੇਖੋ ਬਾਈ, ਫੇਸ ਬਿਊਟੀ ਬੜੀ ਪਿਆਰੀ ਹੈ।
ਐ ਜੀ ਬੈਠ ਬਾਈ ਵਾਲਾ ਪੰਜ ਸੂਏ ਸੀ ਸੋਚੂ ਸੋਲੇ ਉਹ ਜੀ ਉਹ ਹੀ ਰਹਿਣੀ ਆ ਚੋਕੇ।
ਹੂੰ ਇੱਕ ਗੱਲ ਹੋਰ ਆ ਯਾਰ, ਗਰਮੀ ਤੋਂ ਰਾਹਤ ਆ ਗਈ ਹੈ ਨਾ, ਗਰਮੀ ਨਹੀਂ ਮੰਨਦੀ।
ਹਾਂ, ਬਾਕੀ ਚੌਂਕ ਵਾਲੀ ਆ ਬੱਚੀ ਦੀ ਬਾਈ।
ਹੂੰ ਲੈ ਇਧਰੋਂ ਵੀ ਥਣ ਬਾਈ ਚੈੱਕ ਕਰ ਲਓ, ਕੱਲਾ ਕੱਲਾ
ਪੰਜ ਚਾਰ ਦਿਨ ਆ ਜਿਹੜੇ ਪੰਜ ਚਾਰ ਦਿਨ ਸੂਣ ਦੇ ਆ, ਬਸ ਮਾਈ ਦੇ ਆ ਬਾਈ ਯਾਰ।
ਮੇਨ ਗੱਲ ਯਾਰ ਥਣ ਬਹੁਤ ਚੰਗਾ ਕੱਢਿਆ ਹਨਾ।
ਹਾਂ, ਥਾਂ ਦਾ ਹੋਰ ਵੀ ਚੰਗਾ ਕੱਢਣਾ ਇਹਨੇ ਜੋਸ਼ ਤੇ ਆ ਦੀ ਬਾਈ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ। ਤਿੰਨ ਆ ਸੀਗੇ ਬਾਈ ਕੋਲੇ ਬਾਈ, ਤਿੰਨ ਆਪਾਂ ਤਿੰਨੇ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।